ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਕਾਟਨ ਦੁਪੱਟਿਆਂ ਦੇ ਨਾਲ, ਜਿਹੜੀ ਸਭ ਤੋਂ ਜ਼ਿਆਦਾ ਡਿਮਾਂਡ ਤੇ ਰਹਿੰਦੀ ਆ ਗਰਮੀਆਂ ਦੇ ਵਿੱਚ, ਤੇ ਬਹੁਤ ਭੈਣਾਂ ਦੀ ਸੀ, ਬਹੁਤ ਭੈਣਾਂ ਟੀਚਰਸ ਨੇ ਹਨਾ, ਜਿਹੜੀਆਂ ਇਹ ਵਾਲੀਆਂ ਚੀਜ਼ਾਂ ਬਹੁਤ ਲਾਈਕ ਕਰਦੀਆਂ ਨੇ। ਜਾਂ ਤੁਸੀਂ ਕਿਸੇ ਵੀ ਜੌਬ ਤੇ ਹੋ ਤਾਂ ਰੂਟੀਨ ਵਾਈਜ਼ ਪਾਉਣ ਲਈ ਕਾਟਨ ਦੁਪੱਟਾ ਜਾਣੀ ਕਿ ਬਹੁਤ ਵਧੀਆ ਜਾਣੀ ਕਿ ਲੈ ਕੇ ਆਏ ਆ। ਇੱਕ ਤਾਂ ਲੋਕਲ ਹੀ ਆਉਂਦੇ ਆ, ਉਹ ਵਾਲਾ ਨਹੀਂ ਜਿਨ੍ਹਾਂ ਦੀ ਕੱਟ ਪ੍ਰੋਪਰ ਨਹੀਂ ਨਿਕਲਦੀ ਹੈਗੀ, 2.25 ਰਹਿ ਜਾਂਦੀ ਆ, ਪਰ ਭੈਣਾਂ ਦੀ ਹਮੇਸ਼ਾ ਰਿਕੁਆਇਰ ਹੁੰਦੇ ਆ ਕਿ ਪਰਮਿੰਦਰ ਦੁਪੱਟੇ ਵਧੀਆ ਹੋਣ ਨਾਲ ਲੱਗੇ ਹੋਏ ਹਨਾ, ਤੇ ਨਾਲ ਇਹਨਾਂ ਦੇ ਜਿਹੜੀਆਂ ਬਾਟਮ ਦੀਆਂ ਮਤਲਬ ਕਿ ਕੱਟ ਆ ਪ੍ਰੋਪਰ ਢਾਈ ਢਾਈ ਹੋਵੇ। ਸੋ ਵਧੀਆ ਬ੍ਰਾਂਡ ਦੇ ਸਾਰੇ ਸੂਟ ਲੈ ਕੇ ਆਈ ਆ, ਕਾਟਨ ਦੁਪੱਟੇ ਦੇ ਨਾਲ ਰਹਿਣਗੇ। ਸਾਊਥ ਕਾਟਨ ਹੁੰਦੀ ਆ ਇਹ, ਪਰ ਬਹੁਤ ਵਧੀਆ ਤੇ ਸੁਪੀਰੀਅਰ ਪਿਓਰ ਕੈਮਰਿਕ ਦੇ ਰਹਿਣਗੇ ਇਹ ਸੂਟ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਡੇਲੀ ਆਪਣੀ ਵੀਡੀਓ ਆਉਂਦੀ ਆ, ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ ਤੁਹਾਡੇ ਲਈ ਲੈ ਕੇ ਆਉਂਦੇ ਆ, ਤੇ ਵੀਡੀਓ ਤਾਂ ਹੀ ਤੁਹਾਡੇ ਤੱਕ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਬੈਲ ਦਾ ਆਈਕਨ ਪ੍ਰੈਸ ਕਰੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਸੋਹਣਾ ਜਿਹਾ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਬਹੁਤ ਵਧੀਆ ਕਲੈਕਸ਼ਨ ਲੈ ਕੇ ਆਈ ਆ, ਸਾਰੀ ਨਿਊ ਆ, ਸਾਊਥ ਕਾਟਨ ਰਹੂਗੀ, ਪਿਓਰ ਕੈਮਰਿਕ ਕਾਟਨ ਹੁੰਦੀ ਆ ਇਹ ਵਧੀਆ ਵਾਲੀ। ਮਤਲਬ ਕਿ ਇਹ 'ਚ ਸੈਮੀ ਚ ਵੀ ਆਉਂਦੀ ਆ, ਮਤਲਬ ਕਿ ਸੈਮੀ ਚ ਨਹੀਂ ਕਹਿ ਸਕਦੇ, ਕੱਪੜਾ ਕਾਟਨ ਹੀ ਹੁੰਦਾ, ਉਹ ਵੀ ਪਿਓਰ ਕਾਟਨ ਮਲਮਲ ਜਿਹਾ ਹੁੰਦਾ ਜਿਹੜਾ ਖੁੱਲ ਜਾਂਦਾ ਥੋੜੇ ਜਿਹੇ ਧੋ ਪਾਏ ਤੇ, ਜਾਂ ਉਹਨਾਂ ਦੀ ਕੱਟ ਪ੍ਰੋਪਰ ਨਹੀਂ ਹੁੰਦੀ, ਜਾਂ ਦੁਪੱਟੇ ਛੋਟੇ ਨਿਕਲ ਜਾਂਦੇ ਆ। ਆਉਂਦੀ ਹਰ ਤਰ੍ਹਾਂ ਦੀ ਕਾਟਨ ਆ, ਬਟ ਇਹ ਜਿਹੜੇ ਬ੍ਰਾਂਡ ਦੇ ਆਰਟੀਕਲ ਹੁੰਦੇ ਆ, ਕੱਟ ਵੀ ਪ੍ਰੋਪਰ ਮਿਲੂਗੀ ਤੁਹਾਨੂੰ, ਕੱਪੜਾ ਵੀ ਪੂਰਾ ਵਧੀਆ ਸੁਪੀਰੀਅਰ ਮਿਲੂਗਾ। ਆ ਲਓ, ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ ਆ। ਦੇਖੋ, ਇਹ ਹੈਗਾ ਪਹਿਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨਿੰਗ ਆ। ਪੱਲੇ ਦੇ ਉੱਪਰ ਵੀ ਸਾਰੇ ਤੁਹਾਨੂੰ ਇਸ ਤਰ੍ਹਾਂ ਮਿਲੂਗੀ। ਦੇਖੋ, ਪੱਲੇ ਦੇ ਉੱਪਰ ਸਾਰੇ ਤੁਹਾਨੂੰ ਇਸ ਤਰ੍ਹਾਂ ਪੱਟੀ ਲੱਗੀ ਮਿਲੂਗੀ, ਗਲੇ ਦੇ ਉੱਪਰ ਵੀ ਸਾਰੇ ਡਿਜ਼ਾਈਨਿੰਗ ਮਿਲੂਗੀ। ਨਾਲ ਇਹਨਾਂ ਦੇ ਬਾਟਮਾਂ ਮਿਲਣਗੀਆਂ ਇਸ ਤਰ੍ਹਾਂ ਪ੍ਰਿੰਟਡ, ਇਸ ਤਰ੍ਹਾਂ ਇਹਦੀ ਬਾਟਮ ਵੀ ਪ੍ਰਿੰਟਡ ਰਹੂਗੀ, ਨਿੱਕੇ ਨਿੱਕੇ ਪ੍ਰਿੰਟ ਦੀ ਰਹੂਗੀ ਬਾਟਮ, ਤੇ ਆ ਰਹੂਗਾ ਸਾਰਾ ਇਹਦਾ ਸ਼ਰਟ ਦਾ। ਬਹੁਤ ਸੋਹਣੀ, ਬਹੁਤ ਹੀ ਪਿਆਰੀ ਕਲੈਕਸ਼ਨ ਆ। ਸਮਰ ਦੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਈ ਆ। ਸੋ ਇਹਨਾਂ ਵਿੱਚੋਂ ਫਟਾਫਟ ਲੈ ਲਓ ਸਕਰੀਨਸ਼ਾਟ। ਪਿਓਰ ਕੈਮਰਿਕ ਕਾਟਨ ਦੇ ਰਹਿਣਗੇ ਦੁਪੱਟੇ, ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਤੁਹਾਨੂੰ ਦੁਪੱਟੇ ਮਿਲਣਗੇ। ਲੰਬਾਈ ਚੌੜਾਈ ਦੁਪੱਟਿਆਂ ਦੀ ਪੂਰੀ ਪ੍ਰੋਪਰ ਰਹੂਗੀ। ਨਾਲ ਨਿੱਕੇ ਨਿੱਕੇ ਦੇਖੋ ਇਸ ਤਰ੍ਹਾਂ ਲੱਡੂ ਜਿਹੇ ਲੱਗੇ ਮਿਲਣਗੇ, ਬਹੁਤ ਸੋਹਣੀ ਲੈਸ ਆ ਲੱਡੂਆਂ ਜਿਹਾਂ ਵਾਲੀ, ਨਿੱਕੇ ਨਿੱਕਿਆਂ ਵਾਲੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਸੋਹਣੇ ਦੁਪੱਟੇ, ਜਿਵੇਂ ਮਰਜ਼ੀ ਗਰਮੀਆਂ ਵਿੱਚ ਪਾਓ, ਹੰਢਾਓ ਸੂਟਾਂ ਨੂੰ ਪੂਰੇ ਵਧੀਆ, ਜਾਣੀ ਕਿ ਆਫਿਸ ਵੀਅਰ, ਘਰੇ ਰੂਟੀਨ ਵੀਅਰ ਹਨਾ, ਤੁਸੀਂ ਥੋੜਾ ਮੋਟਾ ਬਾਹਰ ਅੰਦਰ ਪਾਉਣਾ, ਕਿਤੇ ਵੀ ਤੁਸੀਂ ਪਾਉਣੇ ਆ ਸੂਟ, ਬਹੁਤ ਰਿਲੈਕਸਫੁਲ ਆ।
ਬਹੁਤ ਹੀ ਜ਼ਿਆਦਾ ਪਿਆਰੇ ਨੇ। ਤੇ ਇਹਨਾਂ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਜਿਹੜਾ ਆਪਾਂ ਇਹ ਕਲਰ ਖੋਲਿਆ, ਇਹ ਹੈਗਾ ਪਰਪਲ ਸ਼ੇਡ। ਨੈਕਸਟ ਵਾਲਾ ਆਪਾਂ ਖੋਲਾਂਗੇ ਇਹਦੇ ਵਿੱਚ ਜੀ ਗ੍ਰੇ ਕਲਰ। ਹਲੋ, ਕਲਰ ਚੂਜ਼ ਕਰ ਲਿਓ, ਪ੍ਰਿੰਟਿੰਗ ਸਾਰੀ ਸੇਮ ਰਹੂਗੀ ਇਹਨਾਂ ਦੀ। ਜਿਹੜਾ ਕਲਰ ਤੁਹਾਨੂੰ ਚਾਹੀਦਾ ਹੋਇਆ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਲਓ ਜੀ, ਨੈਕਸਟ ਵਾਲਾ ਰਹੂਗਾ ਜੀ green colour, light green colour। ਸਾਰੇ ਇੰਗਲਿਸ਼ ਦੇ ਕਲਰ ਨੇ, ਕੋਈ ਵੀ ਜ਼ਿਆਦਾ ਡਾਰਕ ਨਹੀਂ ਮਿਲੂਗਾ ਵੀ ਹੱਦ ਤੋਂ ਵੱਧ ਡਾਰਕ ਆ, ਗਰਮੀਆਂ 'ਚ ਅਸੀਂ ਪਾ ਨਹੀਂ ਸਕਦੇ। ਪੂਰੇ ਵਧੀਆ ਦੇਖੋ, ਆ ਲਓ, ਮਸਟਰਡ ਜਿਹਾ ਕਲਰ ਆ ਇਹ, ਯੈਲੋ ਮਸਟਰਡ ਸ਼ੇਡ ਮਿਲੂਗਾ। ਚਾਰੇ ਦੇ ਚਾਰੇ ਕਲਰ ਪੂਰੇ ਸੁਪਰ ਡੁਪਰ ਮਿਲਣਗੇ। ਸਾਰੇ ਸੈੱਟ ਆਏ ਨੇ ਇਹਦੇ ਵਿੱਚ ਤੇ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਲੈ ਕੇ ਸਕਰੀਨਸ਼ਾਟ ਆਰਡਰ ਕਰਿਓ। ਸਭ ਤੋਂ ਵੱਧ ਡਿਮਾਂਡ ਦੇ ਵਿੱਚ ਨੇ ਇਸ ਟਾਈਮ ਇਹ ਸੂਟ, ਕਿਉਂਕਿ ਗਰਮੀ ਇੰਨੀ ਜ਼ੋਰਾਂ ਤੇ ਹੋ ਚੁੱਕੀ ਆ। ਭੈਣਾਂ ਨੂੰ ਕਾਟਨ ਤੋਂ ਬਿਨਾ ਹੁਣ ਕੁਝ ਵੀ ਨਹੀਂ ਪਸੰਦ ਆ ਰਿਹਾ, ਜਸਟ ਕਾਟਨ ਚਾਹੀਦੀ ਆ। ਸੋ ਕਾਟਨ ਸਭ ਤੋਂ ਜ਼ਿਆਦਾ ਸੁਪੀਰੀਅਰ ਲੈ ਕੇ ਆਈ ਆ ਤੇ ਬਹੁਤ ਵਧੀਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਡੇਲੀ ਵੀਅਰ ਯੂਜ਼ ਕਰੋ, ਚਾਹੇ ਤੁਸੀਂ ਆਫਿਸ ਵੀਅਰ ਯੂਜ਼ ਕਰੋ। ਆ ਲਓ ਜੀ, ਨੈਕਸਟ ਪ੍ਰਿੰਟਿੰਗ ਚੈੱਕ ਕਰ ਲਓ। ਇਦਾਂ ਰਹੂਗਾ ਇਹ ਮੂੰਗੀਆ ਸ਼ੇਡ ਦੇ ਉੱਪਰ ਆ, ਮੂੰਗੀਆ ਸ਼ੇਡ ਆ। ਗਲੇ ਦੇ ਉੱਪਰ ਸਾਰੇ ਕਿਤੇ ਇਸ ਤਰ੍ਹਾਂ ਸਾਰੀ ਰਹੂਗੀ ਟਾਈ ਪੱਟੀ। ਇਹ ਵਾਲਾ ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ, ਤੁਸੀਂ ਇਹਨੂੰ ਜਦੋਂ ਸਟਿਚਿੰਗ ਹੁੰਦੀ ਆ ਤਾਂ ਤੁਸੀਂ ਇਹਨੂੰ ਉਤਰ ਵੀ ਸਕਦਾ, ਇਹ ਲਹਿ ਜੂਗਾ ਜੀ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇਹਦੀ। ਸੋ ਕਈ ਭੈਣਾਂ ਕਿਉਂਕਿ ਨਹੀਂ ਵੀ ਲਾਈਕ ਕਰਦੀਆਂ, ਸੇਮ ਹੀ ਇਹਦੇ ਨਾਲ ਦੀ ਪੱਟੀ ਤੁਹਾਨੂੰ ਸਾਰੀ ਵਰਕ ਵਾਲੀ ਆ ਇਹ ਲੱਗੀ ਮਿਲੂਗੀ ਤੁਹਾਨੂੰ। ਸਾਰਾ ਔਰਗੈਂਜ਼ਾ ਦਾ ਪੈਚ ਆ, ਬਹੁਤ ਵਧੀਆ ਉੱਪਰ ਰੱਖ ਕੇ ਲਗਾਇਆ ਹੋਇਆ ਵਾ। ਤੇ ਪੱਲੇ ਦੇ ਉੱਪਰ ਵੀ ਸੇਮ ਮਿਲੂਗੀ, ਲਾਈਨਿੰਗ ਵਾਲੀ ਰਹੂਗੀ ਇਹਦੀ ਬਾਟਮ ਤੇ ਇਦਾਂ ਰਹੂਗੀ ਸਾਰੇ ਸੂਟ ਦੀ ਲੁੱਕ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ। ਨਾਲ ਇਹਨਾਂ ਦੇ ਸੇਮ ਆਉਣਗੇ ਦੁਪੱਟੇ, ਬਹੁਤ ਸੋਹਣੇ, ਬਹੁਤ ਪਿਆਰੇ। ਆ ਲਓ ਜੀ, ਦੁਪੱਟੇ ਵੀ ਬਹੁਤ ਸੋਹਣੇ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਹੁਣ ਮੈਂ ਤੁਹਾਨੂੰ ਇਹਦੇ ਚਾਰੇ ਕਲਰ ਸ਼ੋਅ ਕਰ ਦਿੰਨੀ ਆ। ਆ ਲਓ ਜੀ, ਨੈਕਸਟ ਕਲਰ ਦੇਖ ਲਓ, ਇਹਦੇ ਵਿੱਚ ਬਲੂ ਸ਼ੇਡ ਆ। ਆ ਲਓ, ਮਹਿਰੂਨ ਰੈੱਡ ਜਿਹਾ ਸ਼ੇਡ ਵੀ ਮਿਲੂਗਾ। ਇਹ ਜ਼ਿਆਦਾ ਬਲੱਡ ਰੈੱਡ ਨਹੀਂ ਹੈਗਾ, ਮਿੱਠਾ ਜਿਹਾ ਰੈੱਡ ਸ਼ੇਡ ਆ। ਤੇ ਯੰਗ ਏਜ ਦੇ ਵਿੱਚ ਜਿਵੇਂ ਕਿ ਹਨਾ ਤੁਸੀਂ ਬਹੁਤ ਸੋਹਣੇ ਲੱਗੋਗੇ ਇਦਾਂ ਦੇ ਕਲਰ ਪਾਏ ਵੀ ਗਰਮੀਆਂ ਦੇ ਵਿੱਚ, ਕਿਉਂਕਿ ਆਪਾਂ ਕੁਛ ਇੰਨੇ ਕਾਟਨ ਦੇ ਸੂਟ ਨੂੰ ਬਾਰ-ਬਾਰ ਧੋ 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 ਪੂਰੇ ਘਸਾ ਦਿੰਨੇ ਆ, ਪਰ ਇਹ ਕਾਟਨ ਬਹੁਤ ਵਧੀਆ ਸੁਪੀਰੀਅਰ ਤੁਹਾਡੇ ਲਈ ਤਾਂ ਹੀ ਲੈ ਕੇ ਆਏ ਆ, ਕਿਉਂਕਿ ਇਹਦੀ ਡਿਮਾਂਡ ਰਹਿੰਦੀ ਆ। ਭੈਣਾਂ ਕਹਿ ਦਿੰਦੀਆਂ 100 200 ਪਲੱਸ ਅਸੀਂ ਕਰ ਲਾਂਗੇ, ਪਰ ਸਾਨੂੰ ਕੱਟ ਪ੍ਰੋਪਰ ਚਾਹੀਦੀ ਆ, ਵਧੀਆ ਕਲਰ ਹੋਣ ਤੇ ਨਾਲ ਕੱਪੜਾ ਵਧੀਆ ਲੱਗਿਆ ਹੋਵੇ। ਸੋ ਬਹੁਤ ਸੋਹਣੀ ਰੇਂਜ ਦੇ ਵਿੱਚ ਕਾਟਨ ਦੁਪੱਟੇ ਇਹ ਨਾਲ ਆਪਾਂ ਲੈ ਕੇ ਆਏ ਆ ਇਹ ਵਾਲੀ ਕਲੈਕਸ਼ਨ। ਐਂਡ ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਰਸਟ ਸ਼ੇਡ। ਸਾਰੇ ਕਲਰ ਪੂਰੇ ਸੁਪਰ ਡੁਪਰ ਹਿੱਟ ਨੇ, ਸੋ ਜਿਹੜਾ ਮਰਜ਼ੀ ਕਲਰ ਲੈ ਲਓ। ਲਓ, ਰਸਟ ਸ਼ੇਡ ਵੀ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਲਓ, ਨੈਕਸਟ ਜਿਹੜਾ ਹੈਗਾ ਵਾ ਡਿਜ਼ਾਈਨ ਜਾਂ ਪ੍ਰਿੰਟ, ਇਹਦਾ ਆਪਾਂ ਰਸਟ ਹੀ ਖੋਲ ਦਿੰਨੇ ਆ। ਇਹਦੇ ਵਿੱਚ ਵੀ ਰਸਟ ਹੀ ਆ ਇਹ। ਇਹ ਲਾਈਟ ਜਿਹਾ ਆ ਗਿਆ, ਇਹ ਥੋੜਾ ਜਿਹਾ ਮੀਡੀਅਮ ਇੰਗਲਿਸ਼ ਜਿਹਾ ਕਲਰ ਆ ਗਿਆ।
ਆ ਲਓ, ਇਹ ਰਹੂਗੀ ਇਹਦੀ ਸ਼ਰਟ ਦੀ ਲੁੱਕ। ਇਹ ਵੀ ਬਹੁਤ ਪਿਆਰੀ ਡਿਜ਼ਾਈਨਿੰਗ ਆ। ਸਾਰਿਆਂ ਦੇ ਐਂ ਗਲਿਆਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਸਾਰੀ ਡਿਜ਼ਾਈਨਿੰਗ ਮਿਲੂਗੀ, ਸਾਰਾ ਵਰਕ ਹੋਇਆ, ਕੋਈ ਉਹ ਨਹੀਂ ਹੈਗਾ ਵੀ ਧੋਤਾ ਤਾਂ ਲਹਿ ਜਾਊਗਾ ਜਾਂ ਕੁਝ ਖਰਾਬ ਹੋ ਜਾਊਗਾ, ਬਿਲਕੁਲ ਨਹੀਂ ਹੈਗਾ, ਕਿਉਂਕਿ ਬਹੁਤ ਵਧੀਆ ਸਾਰੀਆਂ ਕਲੈਕਸ਼ਨਾਂ ਨੇ। ਪ੍ਰਾਈਸ ਤੁਸੀਂ ਤਾਂ ਹੀ ਭਰ ਰਹੇ ਹੋ ਕਿਉਂਕਿ ਤੁਹਾਨੂੰ ਕਲੈਕਸ਼ਨ ਪੂਰੀ ਵਧੀਆ ਦੇ ਰਹੇ ਆ। ਤੇ ਆ ਲਓ, ਸੇਮ ਘੇਰੇ ਦੇ ਉੱਪਰ ਪੱਟੀ ਇਹਦੇ ਵੀ ਮਿਲੂਗੀ। ਸਾਰੀ ਡਿਜ਼ਾਈਨਿੰਗਾਂ ਸੇਮ ਰਹਿਣਗੀਆਂ, ਜਸਟ ਸੂਟਾਂ ਦੀਆਂ ਪ੍ਰਿੰਟਿੰਗਾਂ ਚੇਂਜ ਹੋ ਰਹੀਆਂ ਨੇ, ਬਾਟਮ ਦੀ ਪ੍ਰਿੰਟਿੰਗ ਚੇਂਜ ਹੋ ਰਹੀ ਆ। ਇਹਦੀ ਬਾਟਮ ਇਦਾਂ ਮਿਲੂਗੀ, ਇਦਾਂ ਇਹਦੇ ਵਿੱਚ ਲਾਈਨਿੰਗ ਰਹੂਗੀ। ਬਸ ਫਟਾਫਟ ਦੋ ਸੂਟ, ਚਾਰ ਸੂਟ, ਜਿੰਨੇ ਮਰਜ਼ੀ ਮੰਗਾਉਣੇ ਆ, ਫਟਾਫਟ ਆਰਡਰ ਕਰ ਲਓ, ਕਿਉਂਕਿ ਗਾਹਾਂ ਗਾਹਾਂ ਕਾਟਨ ਦੇ ਰੇਟ ਪਲੱਸ ਹੋ ਰਹੇ ਨੇ, ਹੋ ਵੀ ਜਾਣੇ ਨੇ। ਸੋ ਬਹੁਤ ਸੋਹਣੀਆਂ ਕਲੈਕਸ਼ਨਾਂ ਹਜੇ ਸਾਰੀਆਂ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਮਿਲ ਰਹੀਆਂ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਨਾਲ ਇਹਦੇ ਵੀ ਸੇਮ ਦੁਪੱਟਾ ਰਹੂਗਾ। ਆ ਲਓ, ਦੁਪੱਟਿਆਂ ਦੀ ਲੈਂਥ, ਚੌੜਾਈ ਵਗੈਰਾ ਸਭ ਕੁਝ ਪੂਰੀ ਪ੍ਰੋਪਰ ਤੁਹਾਨੂੰ ਮਿਲੂਗੀ, ਕਿਸੇ ਚੀਜ਼ ਕੰਨੀਓਂ ਕੋਈ ਘਾਟ ਨਹੀਂ ਰਹੂਗੀ। ਤੁਸੀਂ ਆਪਣਾ ਵਧੀਆ ਬਸ ਜਸਟ ਡਿਜ਼ਾਈਨ ਦੇਖੋ, ਕਲਰ ਦੇਖੋ ਤੇ ਆਰਡਰ ਕਰ ਦਿਓ ਬੇਫਿਕਰ ਹੋ ਕੇ। ਆ ਲਓ, ਨੈਕਸਟ ਹੈਗਾ ਬਲੂ ਕਲਰ ਇਹਦੇ ਵਿੱਚ, ਬਹੁਤ ਸੋਹਣਾ, ਬਹੁਤ ਪਿਆਰਾ। ਇਹ ਵੀ ਡਿਜ਼ਾਈਨਿੰਗ ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਆ। ਲਓ, ਨੈਕਸਟ ਵਾਲਾ ਹੈਗਾ ਜੀ ਇਹ ਚ ਪਰਪਲ ਸ਼ੇਡ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰਨਾ ਭੁੱਲ ਜਾਂਦੇ ਹੋ, ਸੂਟਾਂ ਦੇ ਵਿੱਚ ਹੀ ਸਾਰੇ ਭੈਣਾਂ ਮਗਨ ਹੋ ਜਾਂਦੇ ਹੋ। ਸੋ ਪਲੀਜ਼ ਨਾਲ ਦੀ ਨਾਲ ਲਾਈਕ ਕਰੀ ਚੱਲੋ, ਫਿਰ ਤੁਸੀਂ ਵੀਡੀਓ ਦੇਖ ਕੇ ਚਲੇ ਜਾਣਾ ਜੀ, ਲਾਈਕ ਕਰਨਾ ਭੁੱਲ ਜਾਣਾ। ਕਮੈਂਟ ਜ਼ਰੂਰ ਸੋਹਣੇ ਜਿਹੇ ਛੱਡ ਕੇ ਜਾਇਆ ਕਰੋ, ਤੁਹਾਨੂੰ ਸਾਰੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਕਲਰ, ਡਿਜ਼ਾਈਨ ਜਾਂ ਤੁਹਾਡੀ ਅਦਰ ਕੋਈ ਡਿਮਾਂਡ ਹੋਵੇ ਕਾਟਨ ਦੇ ਉੱਪਰ। ਆ ਲਓ, ਗ੍ਰੀਨ ਕਲਰ, ਚਾਰੇ ਕਲਰ ਬਹੁਤ ਸੋਹਣੇ। ਇਹ ਹੈਗਾ ਰਸਟ ਮਸਟਰਡ ਜਿਹਾ ਸ਼ੇਡ ਆ ਇਹ ਵਾਲਾ, ਮਸਟਰਡ ਤੇ ਰਸਟ ਦਾ ਮਿਕਸ ਜਿਹਾ ਸ਼ੇਡ ਆ ਇਹ ਵਾਲਾ। ਪ੍ਰੋਪਰ ਪ੍ਰੋਪਰ ਸ਼ੇਡ ਤੁਹਾਨੂੰ ਕੈਮਰਾ ਕੈਪਚਰ ਕਰਕੇ ਦੇ ਰਿਹਾ, ਕੋਈ ਵੀ ਸ਼ੇਡ ਚੇਂਜ ਨਹੀਂ ਹੋ ਰਿਹਾ। ਗ੍ਰੇ ਕਲਰ ਆ, purple shade and green colour ਆ। ਲਓ ਜੀ, ਨੈਕਸਟ ਤੁਹਾਨੂੰ ਦਿਖਾਉਂਦੇ ਆ। ਲਓ, ਆ ਲਓ, ਇਦਾਂ ਇਹਦੀ ਬਣੇ ਹੋਏ ਦੀ ਲੁੱਕ ਆਉਣੀ ਆ। ਪੂਰਾ ਵਧੀਆ, ਬਹੁਤ ਹੀ ਸੋਹਣੇ ਹਨਾ, ਬਹੁਤ ਪਿਆਰੇ ਨੇ। ਅੰਕੁਰ ਬ੍ਰਾਂਡ ਆ, ਦੇਖੋ ਅੰਕੁਰ ਬ੍ਰਾਂਡ ਦੇ ਨੇ, ਕਿਉਂਕਿ ਇਹ ਬ੍ਰਾਂਡ ਦੀ ਕਲੈਕਸ਼ਨ ਆ। ਬਾਕੀ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਹੀ ਆ, ਇਸੇ ਗੱਲੋਂ ਕਰ ਰਹੀ ਆ ਕਿ ਕਾਟਨ ਪੂਰੀ ਸੁਪੀਰੀਅਰ ਤੁਹਾਨੂੰ ਸਾਊਥ ਕਾਟਨ ਦੇ ਸੂਟ ਨੇ, ਪੂਰੇ ਸੁਪੀਰੀਅਰ ਤੁਹਾਨੂੰ ਦੇ ਰਹੇ ਆ ਕਾਟਨ, ਬਹੁਤ ਹੀ ਪਿਆਰੀ। 15-1500 ਤੱਕ ਵੀ ਮਾਰਕੀਟ 'ਚ ਸੇਲ ਹੁੰਦੇ ਨੇ। ਜਸਟ 1050 ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲਣ ਜਾ ਰਿਹਾ, ਕਿਉਂਕਿ ਜਿਹੜੀਆਂ ਕਹਿ ਦਿੰਦੀਆਂ ਨੇ ਭੈਣਾਂ ਵੀ ਘੱਟ ਘੱਟ ਨਿਕਲਦੀ ਆ ਜਾਂ ਇਹ ਕੱਪੜਾ ਐਂ ਰਹਿ ਗਿਆ ਜੀ, ਪੂਰਾ ਨਹੀਂ ਬਣਿਆ ਸਾਡਾ ਸੂਟ, ਉਹ 6-700 ਚ ਆਰਾਮ ਦੇ ਨਾਲ ਉਹ ਵੀ ਆਪਾਂ ਲੈ ਕੇ ਆਵਾਂਗੇ ਜਿੰਨਾ ਭੈਣਾਂ ਨੂੰ ਚਾਹੀਦੀ ਆ, ਕਿਉਂਕਿ ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ ਆਪਾਂ ਲੈ ਕੇ ਆਉਂਦੇ ਆ, ਪਰ ਇਹ ਆਪਾਂ ਸੁਪੀਰੀਅਰ ਕਾਟਨ ਲੈ ਕੇ ਆਏ। ਦੇਖੋ ਬਲੈਕ ਕਲਰ, ਨਾਲ ਇਹਦੇ ਸੇਮ ਇਸ ਤਰ੍ਹਾਂ ਗਲੇ ਦੇ ਉੱਪਰ ਕੰਮ ਮਿਲੂਗਾ। ਗਲੇ ਦੀ ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਬਲੈਕ ਕਲਰ ਦੇ ਉੱਪਰ ਆ। ਇਸ ਤਰ੍ਹਾਂ ਮਿਲੂਗੀ ਸੇਮ ਘੇਰੇ ਦੇ ਉੱਪਰ ਸਾਰੇ ਪੱਟੀ ਲੱਗੀ ਹੋਈ। ਇਹ ਪੂਰੀ ਥ੍ਰੈਡ ਵਰਕ ਨਾਲ ਪੂਰਾ ਠੋਸ ਕੰਮ ਕੀਤਾ ਹੋਇਆ। ਕੋਈ ਆਏਂ ਨਹੀਂ ਹੈਗਾ ਵੀ ਤੁਹਾਡਾ ਮਾੜਾ ਜਿਹਾ ਧੋ ਪਾਇਆ ਉਧੜ ਗਏ ਜੀ, ਕੁਛ ਵੀ ਹੋ ਗਿਆ। ਪੂਰੀ ਵਧੀਆ ਤੁਹਾਨੂੰ, ਤੁਸੀਂ ਇੱਕ ਸੂਟ ਮੰਗਾਓਗੇ, ਦੁਬਾਰਾ ਰਿਪੀਟ ਤੇ ਤਿੰਨ ਤਿੰਨ ਚਾਰ ਚਾਰ ਸੂਟਾਂ ਦੇ ਆਰਡਰ ਦਓਗੇ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਦਾਂ ਮਿਲੂਗੀ ਇਹਦੀ ਬਾਟਮ, ਇਦਾਂ ਹੈਗੀ ਇਹਦੀ ਬਾਟਮ ਬਣੀ ਹੋਈ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਨਾਲ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਚੈੱਕ ਕਰਵਾ ਦਾਂ। ਦੁਪੱਟਾ ਦੇਖੋ, ਇਹਦਾ ਕੰਟਰਾਸਟ ਇਸ ਤਰ੍ਹਾਂ ਰਸਟ ਦੇ ਨਾਲ ਕੰਟਰਾਸਟ ਆ, ਬਹੁਤ ਸੋਹਣਾ ਦੁਪੱਟਾ। ਲਓ ਜੀ, ਇਸ ਤਰ੍ਹਾਂ ਮਿਲੂਗਾ ਇਹਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਨਾਲ ਇਸ ਤਰ੍ਹਾਂ ਮਿਲਣਗੇ ਤੁਹਾਨੂੰ ਲੱਡੂ ਜਿਹੇ ਲੱਗੇ ਹੋਏ ਲੈਸਾਂ। ਸਾਰੇ ਦੁਪੱਟਿਆਂ ਤੇ ਸੇਮ ਹੀ ਆ ਤੇ ਸੇਮ ਹੀ ਸਾਰਾ ਇਹਦਾ ਰਹੂਗਾ ਨਾ। ਇਹਦੇ ਵਿੱਚ ਵੀ ਆਪਣੇ ਕੋਲ ਦੋ ਪੀਸ, ਇਹ ਸੋਲੋ ਸੋਲੋ ਪੀਸ ਨੇ, ਯਾਨੀ ਕਿ ਇੱਕ ਕਲਰ ਦੇ ਵਿੱਚ ਦੋ ਦੋ ਪੀਸ ਆਪਣੇ ਕੋਲ ਆਏ ਹੋਏ ਨੇ। ਇਹ ਬਲੈਕ ਆਪਣੇ ਕੋਲ ਦੋ ਮਿਲ ਜਾਣਗੇ, ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਰਸਟ। ਇਹ ਜਿਵੇਂ ਆ ਰਸਟੀ ਜਿਹਾ ਸੀਗਾ, ਰਸਟ ਦੇ ਨਾਲ ਇਹਦਾ ਬਲੈਕ ਦਾ ਦੁਪੱਟਾ ਰਹੂਗਾ ਬਲੈਕ। ਸੋ ਜਿਹੜਾ ਵੀ ਪੀਸ ਅਵੇਲੇਬਲ ਹੋਇਆ, ਪਲੀਜ਼ ਉਹੀ ਤੁਸੀਂ ਕਰ ਦਿਓ। ਇਹ ਨਾ ਕਰਿਓ ਵੀ ਦੀਦੀ ਆਹੀ ਸੂਟ ਚਾਹੀਦਾ ਜਾਂ ਆਹੀ ਕਲਰ ਚਾਹੀਦਾ, ਫਿਰ ਉਹ ਕਲਰ ਦੇ ਚੱਕਰ 'ਚ ਬਾਕੀ ਦੇ ਵੀ ਸੇਲ ਹੋ ਜਾਂਦੇ ਆ। ਸੋ ਇੱਕ ਕੋਸ਼ਿਸ਼ ਕਰਿਆ ਕਰੋ ਇੱਕ ਦੋ ਸੂਟਾਂ, ਕਿਉਂਕਿ ਇਹ ਚੀਜ਼ਾਂ ਰੁਕਦੀਆਂ ਨਹੀਂ ਹੈਗੀਆਂ। ਸਭ ਤੋਂ ਜ਼ਿਆਦਾ ਫਾਸਟ ਇਹਨਾਂ ਦੀ ਹੈਗੀ ਆ ਸੇਲ। ਸੋ ਤੁਸੀਂ ਜਦੋਂ ਵੀ ਸਕਰੀਨਸ਼ਾਟ ਲੈਂਦੇ ਹੋ, ਇੱਕ ਦੋ ਸੂਟਾਂ ਦੇ ਲੈ ਲਿਆ ਕਰੋ। ਜੇ ਇੱਕ ਨਹੀਂ ਹੈਗਾ ਤਾਂ ਨਾਲ ਦੀ ਨਾਲ ਤੁਹਾਡਾ ਦੂਜਾ ਬੁੱਕ ਹੋ ਸਕੇ। ਆ ਲਓ, ਸੈਕੰਡ ਕਲਰ ਵੀ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਤੇ ਇਹਦੇ ਵਿੱਚ ਨੈਕਸਟ ਕਲਰ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ, ਗ੍ਰੀਨ ਕਲਰ। ਆ ਲਓ, ਇਹਦੇ ਵਿੱਚ ਸਿੰਗਲ ਪੀਸ ਰਹਿ ਗਿਆ, ਇੱਕ ਪੀਸ ਸੇਲ ਹੋ ਚੁੱਕਿਆ ਜੀ। ਇਹ ਸਿੰਗਲ ਪੀਸ ਹੀ ਆਪਣੇ ਕੋਲੇ ਆ। ਗ੍ਰੀਨ ਕਲਰ ਹੈਗਾ। ਇਹ ਸਾਰੀਆਂ ਕਲੈਕਸ਼ਨਾਂ ਜਸਟ ਆਈਆਂ ਹੀ ਨੇ, ਹਜੇ ਤੁਹਾਡੇ ਸਾਹਮਣੇ ਹੀ ਖੁੱਲ ਰਹੀਆਂ, ਮੈਂ ਖੁਦ ਵੀ ਨਹੀਂ ਹਜੇ ਦੇਖੀਆਂ ਹੈਗੀਆਂ। ਆਹ ਪੀਸ ਇੱਥੇ ਕਸਟਮਰ ਹੀ ਬੈਠੇ ਸੀ ਜਦੋਂ ਇਹ ਸਾਰੀ ਕਲੈਕਸ਼ਨ ਆਈ ਆ, ਤਾਂ ਉਹਨਾਂ ਨੇ ਆਉਣ ਸਾਰ ਹੀ ਲੈ ਲਿਆ ਸੀਗਾ। ਸੋ ਨੈਕਸਟ ਵਾਲਾ ਹੈਗਾ ਜੀ ਇਦਾਂ ਗ੍ਰੀਨ ਕਲਰ, ਇਹਦੇ ਵਿੱਚ ਗ੍ਰੀਨ ਦਾ ਰਹੂਗਾ ਇਸ ਤਰ੍ਹਾਂ ਪੈਰਟ ਮਹਿੰਦੀ ਆ, ਮਹਿੰਦੀ ਆ ਜਾਂ ਕਲਰ ਆ, ਪੈਰਟ ਵੀ ਨਹੀਂ ਹੈਗਾ। ਕੰਟਰਾਸਟ ਬਹੁਤ ਸੋਹਣੇ ਆਏ ਨੇ। ਕੰਟਰਾਸਟ ਆਹ ਕਲਰ ਪੂਰਾ ਸੁਪਰ ਚੱਲ ਰਿਹਾ ਵਾ ਇਸ ਟਾਈਮ ਤੇ ਬਹੁਤ ਸੋਹਣੇ ਆ। ਇਹਦੇ ਵਿੱਚ ਵੀ ਆਪਣੇ ਕੋਲ ਦੋ ਪੀਸ ਹੈਗੇ ਨੇ। ਆਹ ਲਓ, ਇਹਦੇ ਵੀ ਦੋਨੇ ਪੀਸ ਪੂਰੇ ਸੁਪਰ ਨੇ, ਜਿਹੜਾ ਮਰਜ਼ੀ, ਜਾਣੀ ਕਿ ਇਹ ਸੋਲੋ ਸੋਲੋ ਪੀਸ ਨੇ, ਇਹਨਾਂ ਵਿੱਚ ਦੋ ਦੋ ਪੀਸ ਆਪਣੇ ਕੋਲ ਆਏ ਹੋਏ ਨੇ, ਸੋਲੋ ਸੋਲੋ ਡਿਜ਼ਾਈਨ ਨੇ। ਸੋ ਆ ਲਓ, ਇਹ ਵੀ ਸੋਲੋ ਡਿਜ਼ਾਈਨ ਆ। ਇਹਦੇ ਵਿੱਚ ਵੀ ਦੋ ਹੀ ਕਲਰ ਆਏ ਨੇ ਆਪਣੇ ਕੋਲ, ਬਲੈਕ ਤੇ ਮਹਿਰੂਨ ਦੇ ਨਾਲ ਇਹਦਾ ਕੰਟਰਾਸਟ ਹੈ। ਆ ਲਓ, ਚੈੱਕ ਕਰ ਲਓ, ਇਹਦਾ ਵੀ ਬਲੈਕ ਕਲਰ ਬਹੁਤ ਵਧੀਆ, ਵਾਓ ਕਲਰ ਵਾਂਗੂ ਹੀ ਆ, ਜਾਣੀ ਕਿ ਕਲੈਕਸ਼ਨਾਂ ਵੀ ਵਾਓ ਨੇ। ਤੁਸੀਂ ਖੁਦ ਕਹੋਗੇ ਕਿ ਹਾਂਜੀ, ਜਦੋਂ ਤੁਹਾਡੇ ਹੱਥ, ਤੁਸੀਂ ਆਪ ਮੈਸੇਜ ਕਰਕੇ ਦੱਸੋਗੇ ਕਿ ਕੀ ਪ੍ਰਾਈਸ ਹੈ ਸੂਟ ਦਾ ਤੁਹਾਨੂੰ ਮਿਲੂਗਾ, ਜੇ ਤੁਸੀਂ ਕਿਤੋਂ ਹੋਰ ਬਾਈ ਕਰਦੇ ਹੋ ਤੇ ਕੀ ਕਲੈਕਸ਼ਨ ਤੁਹਾਡੇ ਹੱਥਾਂ ਤੱਕ ਪਹੁੰਚ ਰਹੀ ਆ। ਬਹੁਤ ਸੋਹਣੀ ਸੁਪਰ ਕਾਟਨ ਤੁਹਾਡੇ ਲਈ ਲੈ ਕੇ ਆਏ ਆ, ਨਾਲ ਕਾਟਨ ਦੇ ਦੁਪੱਟਿਆਂ ਦੇ ਨਾਲ, ਪੂਰੀ ਪ੍ਰੋਪਰ ਕੱਟ ਦੇ ਨਾਲ। ਫਟਾਫਟ ਆਪਣੇ ਸਕਰੀਨਸ਼ਾਟ ਸ਼ੇਅਰ ਕਰ ਲਓ, ਜਿੰਨਾ ਵੀ ਭੈਣਾਂ ਨੇ ਫਟਾਫਟ ਇਹ ਵਾਲੇ ਸੂਟ ਲੈਣੇ ਨੇ। ਆ ਲਓ ਜੀ, ਨੈਕਸਟ ਹੈਗਾ ਜੀ ਇਹਦੇ ਨਾਲ ਸੇਮ ਦੁਪੱਟਾ। ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਹੈ ਦੁਪੱਟੇ ਦੀ ਡਿਜ਼ਾਈਨਿੰਗ। ਸੋ ਜਿਹੜਾ ਵੀ ਸੂਟ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਪ੍ਰੋਪਰ ਇਹਦੀ ਜਿਹੜੀ ਬਾਟਮ ਆ ਉਹ ਮਿਲੂਗੀ ਇਦਾਂ। ਆ ਲਓ, ਇਹਦੀ ਲਾਈਨਿੰਗ ਵਾਲੀ ਬਾਟਮ ਰਹੂਗੀ ਇਸ ਤਰ੍ਹਾਂ। ਇਹ ਵਾਲੀ ਇਹਦੀ ਬਾਟਮ ਦੀ ਸਾਰੀ ਡਿਜ਼ਾਈਨਿੰਗ ਰਹੂਗੀ, ਲਾਈਨਿੰਗ ਰਹੂਗੀ ਬਾਟਮ ਦੇ ਵਿੱਚ ਤੇ ਨਾਲ ਇਹ ਬਲੈਕ ਕਲਰ। ਇਹਦੇ ਵਿੱਚ ਵੀ ਦੋ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ। ਇਹਦਾ ਮਹਿਰੂਨੀ ਪੀਸ, ਇਹਦਾ ਵੀ ਸੇਲ ਹੋ ਗਿਆ ਇੱਕ, ਇੱਕ ਹੈਗਾ ਆਪਣੇ ਕੋਲ। ਜਦੋਂ ਵੀ ਆ ਦੋਨੇ ਕਲਰ ਦੇਖਦੇ ਆ ਤਾਂ ਆਈਂ ਹੁੰਦਾ ਵੀ ਆ ਵੀ ਰੱਖ ਲਈਏ, ਆ ਵੀ, ਬਟ ਇਹਦੀ ਪ੍ਰਿੰਟਿੰਗ ਸੇਮ ਰਹਿ ਜਾਂਦੀ ਹੈ ਇਹਦੇ ਨਾਲ ਦਾ ਸੇਮ ਉਹ ਮੈਂ ਹੀ ਰੱਖਿਆ ਵਾ, ਪਰ ਇਹਦੇ ਚ ਦੋਨਾਂ ਚ ਕਨਫਿਊਜ਼ਨ ਹੋ ਜਾਂਦੀ ਕਿਉਂਕਿ ਸਾਰੇ ਕਲਰ ਕੰਟਰਾਸਟ ਇੰਨੇ ਸੋਹਣੇ ਆਏ ਹੋਏ ਨੇ ਕਿ ਜੀ ਕਰਦਾ ਸਾਰਿਆਂ ਵਿੱਚੋਂ ਹੀ, ਪਰ ਸੇਮ ਸੇਮ ਪ੍ਰਿੰਟ ਵੀ ਨਹੀਂ ਪਾ ਸਕਦੇ। ਸੋ ਬਹੁਤ ਇਹ ਹੋ ਜਾਂਦਾ, ਡਿਜ਼ਾਈਨਿੰਗ ਬਹੁਤ ਸੁਪਰ ਆਈ ਹੈ। ਆ ਲਓ ਜੀ, ਇਸ ਤਰ੍ਹਾਂ ਇਹ ਸਾਰੇ ਗਲੇ ਦੇ ਉੱਪਰ ਵਰਕ, ਕਲਰ ਮਹਿਰੂਨੀ ਜਿਹਾ ਵਾ, ਬਹੁਤ ਸੋਹਣਾ ਕਲਰ ਆ ਇਹ ਜਮਾ ਵੀ। ਜਿਹੜੀਆਂ ਭੈਣਾਂ ਰੈੱਡ ਵਗੈਰਾ ਲਾਈਕ ਕਰਦੀਆਂ, ਗਰਮੀਆਂ 'ਚ ਨਹੀਂ ਪਾ ਸਕਦੀਆਂ ਹਨਾ, ਤਾਂ ਆਹ ਕਲਰ ਉਹਨਾਂ ਨੂੰ ਬਹੁਤ ਪਸੰਦ ਆਊਗਾ। ਬਹੁਤ ਸੋਹਣਾ ਕਲਰ ਆ, ਇਹ 'ਚ ਬਲੈਕ ਵੀ ਹੈਗਾ ਤੇ ਸੇਮ ਇਹਨਾਂ ਦੇ ਨਾਲ ਪਿਓਰ ਮਲਮਲ ਕਾਟਨ ਦੇ ਦੁਪੱਟੇ ਆ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਆ ਲਓ ਜੀ, ਦੁਪੱਟਿਆਂ ਦੇ ਫੋਰ ਸਾਈਡ ਇਸ ਤਰ੍ਹਾਂ ਡੋਰੀ ਲੈਸ ਆ, ਇਹ ਲਟਕਣ ਜੇ ਵਾਲੀ ਲੱਡੂ ਬਣੇ ਆ, ਮੈਂ ਬਾਰ-ਬਾਰ ਕਹਿ ਰਹੀ ਹਾਂ, ਬਹੁਤ ਸੋਹਣੇ ਸਾਈਡਾਂ ਤੇ ਲੱਗੇ ਹੋਏ ਨੇ, ਜਾਣੀ ਕਿ ਜਸਟ ਪੱਲਿਆਂ ਦੇ ਉੱਪਰ, ਬਾਕੀ ਸਾਰਾ ਦੁਪੱਟਾ ਇਸੇ ਤਰ੍ਹਾਂ ਰਹੂਗਾ। ਦੁਪੱਟੇ ਪੂਰੇ ਖੁੱਲੇ ਡੁੱਲੇ ਬਹੁਤ ਸੋਹਣੇ ਮਿਲਣਗੇ। ਹੱਦ ਤੋਂ ਵੱਧ ਸਕਰੀਨਸ਼ਾਟ ਆਉਣੇ ਆ, ਪਰ ਜਾਣੀ ਕਿ ਬਹੁਤ ਇਸ ਟਾਈਮ ਇਹ ਮੰਗਵਾਇਆ ਜਸਟ ਤੁਹਾਡੇ ਰਿਸਪੌਂਸ ਦੇ ਉੱਪਰ ਵੀ ਸਾਰੀਆਂ ਭੈਣਾਂ ਨੂੰ ਸੀ ਛੇਤੀ ਕਾਟਨ ਦੁਪੱਟਾ ਚਾਹੀਦਾ ਜੀ, ਛੇਤੀ ਕਾਟਨ ਦੁਪੱਟਾ ਦਿਓ। ਸੋ ਫਟਾਫਟ ਤੁਹਾਡੀ ਸਾਰਿਆਂ ਦੀ ਡਿਮਾਂਡ ਦੇ ਉੱਪਰ ਆਪਾਂ ਇਹ ਵਾਲੀ ਕਲੈਕਸ਼ਨ ਲੈ ਕੇ ਆਏ ਆ। ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਫਟਾਫਟ ਤੁਹਾਨੂੰ ਮਿਲ ਸਕੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਸੁਪਰ ਲੈ ਕੇ ਆਈ ਹਾਂ ਅੱਜ ਦੀ, ਜਾਣੀ ਕਿ ਰੂਹ ਖੁਸ਼ ਹੁੰਦੀ ਹੈ, ਇੰਨੀ ਸੋਹਣੀ ਗਰਮੀਆਂ ਦੇ ਤੋਹਫੇ ਨੇ ਇਹ ਵਾਲੇ ਸੂਟ। ਸੋ ਜਿਹੜੀਆਂ ਭੈਣਾਂ ਬਿਲਕੁਲ ਹੀ ਲਾਈਟ weight ਤੇ ਵਧੀਆ ਹਨਾ ਭਾਲਦੀਆਂ ਸੀ ਵੀ ਨਾਲ ਕਾਟਨ, ਕਿਉਂਕਿ ਰੂਟੀਨ ਵਾਈਜ਼ ਜਿਹੜੇ ਆਪਾਂ ਪਾਉਣੇ ਆ, ਆਹ ਦੁਪੱਟੇ ਨਹੀਂ ਚੱਲਦੇ, ਕਾਟਨ ਦਾ ਦੁਪੱਟਾ ਹੀ ਘਰੇ ਲੈ ਹੁੰਦਾ ਵਾ। ਸੋ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਆ ਜਾਣੀਆਂ ਕਲੈਕਸ਼ਨ ਅੱਗੇ ਅੱਗੇ, ਆਪਾਂ ਇਹੀ ਸੇਲ ਕਰਨੀਆਂ ਨੇ। ਪਰ ਜਿਹੜੀਆਂ ਭੈਣਾਂ ਕਾਫੀ ਜ਼ਿਆਦਾ ਕਾਹਲੀ ਸੀਗੀਆਂ ਤੇ ਸਭ ਤੋਂ ਜ਼ਿਆਦਾ ਡਿਮਾਂਡ ਕਰ ਰਹੀਆਂ ਸੀ, ਉਹਨਾਂ ਲਈ ਇਹ ਕਲੈਕਸ਼ਨ ਆ ਚੁੱਕੀਆਂ ਨੇ। ਤੁਸੀਂ ਹੁਣ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।